ਹਰਪ੍ਰੀਤ ਸੈਕਟਰੀ ਨੇ ਫੋਨ ਕੀਤਾ ਵਿਸ਼ਵਦੀਪ ਨੂੰ ਵੀ ਹਾਂ ਭਾਈ, ਅਸੀਂ ਜਿਹੜੀ ਬੋਲੀ ਕਰਨ ਲੱਗੇ ਆ। ਇਹਨਾਂ ਨੇ ਜਿਹੜੀ ਮੀਟਿੰਗ ਵੀ ਰੱਖਣੀ ਸੀ ਤਾਂ ਇਹ ਪੰਚਾਇਤ ਦੇ ਵਿੱਚ ਰੱਖਦੇ। ਵਿਸ਼ਵਦੀਪ ਤੇ ਲਖਵਿੰਦਰ ਇਹ ਬਾਹਰ ਭੱਜਿਆ ਸੀ, ਉਹਨੇ ਓਟੇ ਟਾਈਮ ਹੀ ਜਿਹੜਾ ਜਤਿੰਦਰ ਪਹੁੰਚ ਗਿਆ। ਜੇਕਰ ਉਹਦੇ ਕੋਲ ਪਿਸਟਲ ਹੁੰਦਾ ਤਾਂ ਸ਼ਾਇਦ ਸਾਨੂੰ ਰੋੜੇ ਚੱਕਣ ਦੀ ਵੀ ਨੌਬਤ ਨਾ ਆਉਂਦੀ। ਇਹਨਾਂ ਵੱਲੋਂ ਜਿਹੜਾ ਗੋਲਡੀ ਕੰਬੋਜ ਨੂੰ ਇਹ ਕਿਹਾ ਗਿਆ ਵੀ ਪਰਚਾ ਕੱਟਿਆ ਜਾਵੇ ਇਹਨਾਂ ਤੇ। ਪਿਸਟਲ ਦੀ ਮੈਂ ਰਾਤ ਨੂੰ ਵੀਡੀਓ ਪਾਈ ਆ। ਕੁਝ ਕੁ ਗੱਲਾਂ ਹੁੰਦੀਆਂ ਜਿਹੜੀਆਂ ਕੁਝ ਕੁ ਲੋਕਾਂ ਵੱਲੋਂ ਐਡ ਕੀਤੀਆਂ ਜਾਂਦੀਆਂ। ਇਹ ਕਹਿੰਦੇ ਵੀ ਵਿਸ਼ਵਦੀਪ ਤੇ ਅਸੀਂ NSA ਲਾਤੀ।
ਵਿਸ਼ਵਦੀਪ ਦੀ ਛੋਟੀ ਭੈਣ ਆਪਣੇ ਨਾਲ ਸ਼ਾਮਲ ਹੈ, ਗੱਲਬਾਤ ਕਰਦੇ ਹਾਂ ਆਕਾਸ਼ਦੀਪ ਨਾਲ। ਆਕਾਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਕੁਛ ਵਾਪਰਿਆ, ਇਹ ਘਟਨਾਕ੍ਰਮ ਹੈ ਜਦੋਂ ਵਿਸ਼ਵਦੀਪ ਦੀ ਗ੍ਰਿਫਤਾਰੀ ਹੁੰਦੀ ਹੈ, ਕਾਰਨ ਕੀ ਹੈ?
ਇਹ ਗ੍ਰਿਫਤਾਰੀ ਜਿਹੜਾ ਪਹਿਲਾਂ ਦਾ ਹੀ ਇਹ ਮਤਲਬ ਰੌਲਾ ਚੱਲ ਪਿਆ ਸੀ। ਵਿਸ਼ਵਦੀਪ ਨੇ 4 ਤਰੀਕ ਨੂੰ ਫੋਨ ਲਗਾਇਆ ਸੀ। ਅਸੀਂ ਆਡੀਓ ਵੀ ਜਿਹੜੀ ਨੈਟ ਤੇ ਜਿਹੜੀ ਹੈਗੀ ਆ ਸੁਣੀ ਲਈ ਹੋਊਗੀ ਸਾਰਿਆਂ ਨੇ। ਜਿਹੜੀ ਆਡੀਓ ਸੀਗੀ 4 ਤਰੀਕ ਦੀ, ਜਿਹੜੀ ਵਿਸ਼ਵਦੀਪ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਸੀ ਵੀ ਚੋਣ ਕਮਿਸ਼ਨ ਕਰਕੇ ਵੀ ਮਤਲਬ ਜਿਹੜੀ ਉਹ ਬੋਲੀ ਆ ਉਹ ਨਹੀਂ ਹੋਈ।
ਕੌਣ ਕਹਿੰਦੇ, ਜਿਹੜਾ ਸੈਕਟਰੀ ਤੁਹਾਡੇ?
ਹਰਪ੍ਰੀਤ ਸੈਕਟਰੀ ਕਹਿੰਦੇ ਸੀਗੇ ਇਸ ਗੱਲ ਨੂੰ।
ਹੂੰ ਹੂੰ ਹੂੰ
ਜਦੋਂ ਹਰਪ੍ਰੀਤ ਸੈਕਟਰੀ ਨੇ ਇਹ ਵੀ ਗੱਲ ਕਹੀ ਆ, ਤੇ ਜਦੋਂ ਫਿਰ ਉਸ ਤੋਂ ਬਾਅਦ ਇਹ ਕਹਿੰਦੇ ਸੀ ਵੀ 9 ਤਰੀਕ ਨੂੰ ਅਸੀਂ ਬੋਲੀ ਰੱਖਾਂਗੇ। 9 ਤਰੀਕ ਨੂੰ ਵੀ ਬੋਲੀ ਨਹੀਂ ਹੋਈ।
ਹੂੰ
ਜਿਹੜਾ ਇਹਨਾਂ ਨੇ ਕਾਗਜ਼ੀ ਤੌਰ ਤੇ ਇਹਨਾਂ ਨੇ ਜਿਹੜਾ 28 ਤਰੀਕ ਨੂੰ ਮੇਰੇ ਖਿਆਲ ਦੇ ਵਿੱਚ ਹੈਗਾ ਵੀ 28 ਤਰੀਕ ਨੂੰ ਇਹਨਾਂ ਨੇ ਜਿਹੜਾ ਕਾਗਜ਼ੀ ਤੌਰ ਤੇ ਬੋਲੀ ਹੋ ਚੁੱਕੀ ਆ, ਜਿਹੜਾ ਕਾਗਜ਼ੀ ਤੌਰ ਤੇ ਹੋਈ ਆ, ਪਰ ਹਾਂਜੀ, ਕਾਗਜ਼ੀ ਤੌਰ ਤੇ ਹੋਈ ਆ, ਪਰ ਪੰਚਾਇਤ ਵਿੱਚ ਬੋਲੀ ਨਹੀਂ ਹੋਈ।
ਹੂੰ। ਅੱਛਾ, ਬੋਲੀ ਹੋ ਚੁੱਕੀ ਹੈ ਕਾਗਜ਼ਾਂ 'ਚ। ਹੂੰ।
ਜਦੋਂ ਇਹਨਾਂ ਨੇ ਕਿਹਾ ਵੀ 9 ਤਰੀਕ ਨੂੰ ਵੀ ਬੋਲੀ ਰੱਖੀ ਜਾਏ।
ਇਹ ਬੋਲੀ ਕਾਹਦੀ ਸੀ ਆਕਾਸ਼ਦੀਪ ਇਹ?
ਬੋਲੀ ਇਹ ਸੀਗੀ ਜੀ ਪੰਚਾਇਤੀ ਜ਼ਮੀਨ ਦੀ, ਤੇ ਜਿਹੜੀ ਇਹ ਪੰਚਾਇਤੀ ਜ਼ਮੀਨ ਦੀ ਬੋਲੀ ਸੀਗੀ, ਤੇ ਇਹ ਕਹਿੰਦੇ ਸੀ ਵੀ 9 ਤਰੀਕ ਨੂੰ ਅਸੀਂ ਜਿਹੜਾ ਮਤਲਬ ਬੋਲੀ ਕਰਵਾ ਦਾਂਗੇ।
ਜੀ।
9 ਤਰੀਕ ਨੂੰ ਵੀ ਬੋਲੀ ਨਹੀਂ ਹੋਈ। ਜਦੋਂ 7 ਤਰੀਕ ਨੂੰ ਇਹ ਵਾਹੀ ਕਰ ਰਹੇ ਸੀਗੇ, ਵੀਡੀਓ ਹੈਗੀ ਆ, ਤੁਸੀਂ ਦੇਖ ਲਈ ਹੋਣੀ ਹੈ ਪੇਜ ਤੋਂ, ਤੁਸੀਂ ਚੈੱਕ ਕੀਤੀ ਹੋਊਗੀ। ਜਿਹੜਾ 7 ਤਰੀਕ ਨੂੰ ਇਹ ਵਾਹੀ ਕਰ ਰਹੇ ਸੀਗੇ, ਫਿਰ ਅਸੀਂ ਕੱਲ 5 ਤਰੀਕ ਦੀ ਵੀ ਜਿਹੜੀ ਵੀਡੀਓ ਸੀਗੀ, ਜਦੋਂ ਵਿਸ਼ਵ ਜਿਹੜਾ ਦਫ਼ਤਰ ਗਿਆ ਸੀ ਇਹਨਾਂ ਦੇ, ਉਹ ਵੀ ਵੀਡੀਓ ਅਸੀਂ ਜਿਹੜੀ ਅਪਲੋਡ ਕਰ ਦਿੱਤੀ ਆ, ਉਹ ਵੀ ਤੁਸੀਂ ਚੈੱਕ ਕਰ ਲਈ ਆ। ਫਿਰ ਇਹ ਕਹਿੰਦੇ ਸੀ ਵੀ ਹਾਂ, 9 ਤਰੀਕ ਨੂੰ ਜਿਹੜੀ ਬੋਲੀ ਹੋ ਜਾਣੀ ਆ। ਫਿਰ ਉਸ ਤੋਂ ਬਾਅਦ ਇਹ ਕਹਿੰਦੇ ਸੀ ਵੀ ਜਿਹੜੀ ਅਨਾਉਂਸਮੈਂਟ ਹੋਈ ਸੀਗੀ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਕਹਿੰਦੇ ਸੀ ਵੀ ਵਿਸ਼ਵ ਨੂੰ ਕਹਿੰਦੇ ਵੀ ਚਲੋ ਤੁਸੀਂ ਐਂ ਕਰੋ, ਅੱਜ ਅਨਾਉਂਸਮੈਂਟ ਕਰ ਆਓ ਤੇ ਜਿਹੜਾ ਆਪਾਂ 11 ਤਰੀਕ ਨੂੰ ਬੋਲੀ ਰੱਖ ਦਿੰਨੇ ਆ।
ਹੂੰ ਹੂੰ ਉਹਦੇ 'ਚ ਕੀ ਸੀ? ਹੂੰ ਹੂੰ
ਅਨਾਉਂਸਮੈਂਟ ਕਰਕੇ ਆਏ ਵਿਸ਼ਵਦੀਪ। ਉਸ ਤੋਂ ਬਾਅਦ ਜਿਹੜੀ 11 ਤਰੀਕ ਨੂੰ ਘਟਨਾ ਇਹ ਵਾਪਰੀ ਆ, ਹਰਪ੍ਰੀਤ ਸੈਕਟਰੀ ਨੇ ਫੋਨ ਕੀਤਾ ਵਿਸ਼ਵਦੀਪ ਨੂੰ ਵੀ ਹਾਂ ਭਾਈ, ਅਸੀਂ ਜਿਹੜੀ ਬੋਲੀ ਕਰਨ ਲੱਗੇ ਆ। ਮੀਟਿੰਗ ਸੀ ਸ਼ਾਇਦ ਇਹਨਾਂ ਦੀ, ਮੀਟਿੰਗ ਸੀ ਇਹਨਾਂ ਦੀ। ਇਹਨਾਂ ਨੇ ਜਿਹੜੀ ਮੀਟਿੰਗ ਵੀ ਰੱਖਣੀ ਸੀ ਤਾਂ ਇਹ ਪੰਚਾਇਤ ਦੇ ਵਿੱਚ ਰੱਖਦੇ, ਪਿੰਡ ਦੇ ਵਿੱਚ ਰੱਖਦੇ। ਇਹਨਾਂ ਨੇ ਇੱਕ ਜਿਹੜਾ ਅਰਨੀ ਵਾਲਾ ਹੈਗਾ, ਛੋਟਾ ਜਿਹਾ ਸ਼ਹਿਰ ਹੈ ਜਿਹੜਾ ਸਾਨੂੰ ਲੱਗਦਾ, ਉਹਦੇ ਵਿੱਚ ਇੱਕ ਦੁਕਾਨ ਹੈਗੀ, ਅਰਨੀ ਵਾਲੇ ਦੇ ਵਿੱਚ ਇੱਕ ਦੁਕਾਨ ਹੈਗੀ ਹੈ ਜਿਹੜਾ ਅਰਨੀ ਵਾਲੇ ਤੋਂ ਬਾਹਰ ਆ, ਉਹ ਦੁਕਾਨ ਦੇ ਵਿੱਚ ਇਹਨਾਂ ਨੇ ਮੀਟਿੰਗ ਰੱਖੀ ਸੀਗੀ। ਤੇ ਜਦੋਂ ਵਿਸ਼ਵਦੀਪ ਤੇ ਮੇਰੇ ਚਾਚੇ ਦਾ ਮੁੰਡਾ ਲਖਵਿੰਦਰ ਸਿੰਘ ਲੱਖੂ ਪਹੁੰਚਿਆ, ਇਹ ਦੋਨੇ ਵਿਸ਼ਵਦੀਪ ਤੇ ਲਖਵਿੰਦਰ ਇਹ ਦੋਵੇਂ ਗਏ ਆ। ਤੇ ਜਦੋਂ ਇਹ ਦੋਵੇਂ ਗਏ ਆ ਤੇ ਇਹਨਾਂ ਵਿੱਚ ਕੋਈ ਜਦੋਂ ਕੋਈ ਗੱਲਬਾਤ ਚੱਲੀ ਹੋਊਗੀ, ਜਦੋਂ ਝਗੜਾ ਮੁੜ ਕੇ ਸਟਾਰਟ ਹੋ ਗਿਆ, ਝਗੜਾ ਸਟਾਰਟ ਹੋ ਗਿਆ, ਇਹਨਾਂ ਨੇ ਜਿਹੜਾ ਕੁੱਟਮਾਰ ਸਟਾਰਟ ਕੀਤੀ ਹੈ, ਸ਼ਟਰ ਲਾ ਕੇ ਕੁੱਟਮਾਰ ਕੀਤੀ ਹੈ ਇਹਨਾਂ ਨੇ ਦੋਨਾਂ ਦੀ।
ਕੁਦਰਤੀ ਕਿਹਨੇ ਕੀਤੀ ਹੈ?
ਇਹ ਚਾਰ ਬੰਦੇ ਸੀਗੇ, ਇੱਕ ਹਰਪ੍ਰੀਤ ਸੈਕਟਰੀ ਸੀ।
ਨਹੀਂ, ਵਿਸ਼ਵਦੀਪ ਹੋਰਾਂ ਨੇ ਕੀਤੀ ਹੈ ਜਾਂ ਉਹਨਾਂ ਨੇ ਕੀਤੀ ਹੈ?
ਉਹਨਾਂ ਨੇ ਵਿਸ਼ਵਦੀਪ ਦੀ ਤੇ ਲਖਵਿੰਦਰ ਸਿੰਘ ਦੀ ਕੁੱਟਮਾਰ ਕੀਤੀ ਆ ਇਹਨਾਂ ਦੋਨਾਂ ਦੀ। ਜਦੋਂ ਇਹਨਾਂ ਨੇ ਕੁੱਟਮਾਰ ਕੀਤੀ ਹੈ ਤੇ ਜਿਹੜਾ ਸ਼ਟਰ ਲਾ ਕੇ ਕੁੱਟਮਾਰ ਕੀਤੀ ਗਈ ਆ, ਇੱਕ ਜਿਹੜਾ ਸਾਡਾ ਜਿਹੜਾ ਜਤਿੰਦਰ ਸਿੰਘ ਚਾਚੇ ਦਾ ਮੁੰਡਾ ਫਿਰ ਗਿਆ। ਜਤਿੰਦਰ ਸਿੰਘ ਜਦੋਂ ਗਿਆ, ਇਹ ਜਦੋਂ ਰਾਸਤੇ ਵਿੱਚ ਚੱਲਿਆ ਸੀ ਤੇ ਇਹਨਾਂ ਨੂੰ ਇਹ ਗੱਲ ਪਤਾ ਲੱਗੀ ਹੈ ਵੀ ਜਿਹੜੀ ਤੁਹਾਡੇ ਬੰਦਿਆਂ ਨਾਲ ਲੜਾਈ ਹੋਈ ਜਾਂਦੀ ਆ, ਤੇਰੇ ਚਾਚੇ ਦੇ ਮੁੰਡੇ ਤੇ ਕੁੱਟਮਾਰ ਸਟਾਰਟ ਹੋ ਗਈ ਆ। ਵੀ ਉਹਨਾਂ ਨੇ ਜਿਹੜਾ ਜਦੋਂ ਦੇਖਿਆ ਉਹਨਾਂ ਨੇ ਵੀ ਅੰਦਰ ਗਏ ਆ ਜਾਂ ਕੁਝ ਵੀ ਹੋਇਆ, ਉਹਨਾਂ ਨੇ ਜਦੋਂ ਦੇਖਿਆ ਤੇ ਉਹਨਾਂ ਨੇ ਇਹ ਗੱਲ ਦੱਸੀ ਉਹਨੂੰ, ਉਹ ਅਟ ਏ ਟਾਈਮ ਜਤਿੰਦਰ ਉਹਨਾਂ ਦੇ ਕੋਲ ਪਹੁੰਚਿਆ।
ਜੀ।
ਜਤਿੰਦਰ ਉਹਨਾਂ ਦੇ ਕੋਲ ਪਹੁੰਚੇ, ਇੰਨੇ ਨੂੰ ਜਿਹੜੇ ਉਹ ਸ਼ਟਰ ਚੱਕ ਕੇ ਤੇ ਬਾਹਰ ਭੱਜ ਆਏ ਸੀਗੇ। ਵਿਸ਼ਵਦੀਪ ਤੇ ਲਖਵਿੰਦਰ ਇਹ ਬਾਹਰ ਭੱਜ ਆਏ ਸੀ, ਉਹਨੇ ਓਟੇ ਟਾਈਮ ਹੀ ਜਿਹੜੇ ਜਤਿੰਦਰ ਪਹੁੰਚ ਗਿਆ। ਇਹਨਾਂ ਨੇ ਜਦੋਂ ਵਿਸ਼ਵਦੀਪ ਨੇ ਰੋੜੇ ਚੱਕੇ, ਹਾਂ ਅਸੀਂ ਇਹ ਕੋਈ ਐ ਨਹੀਂ ਝੂਠ ਨਹੀਂ ਮਾਰਦੇ, ਰੋੜੇ ਚੱਕੇ ਗਏ ਆ। ਰੋੜੇ ਚੱਕਣ ਦੀ ਵੀ ਤਾਂ ਨੌਬਤ ਪਈ ਆ, ਇਹਨਾਂ ਨੇ ਜਿਹੜੀ ਕੁੱਟਮਾਰ ਕੀਤੀ ਆ। ਜਦੋਂ ਇਹਨਾਂ ਨੇ ਕੁੱਟਮਾਰ ਕੀਤੀ ਆ ਤੇ ਜਿਹੜੇ ਰੋੜੇ ਚੱਕੇ ਗਏ ਆ ਵਿਸ਼ਵਦੀਪ ਵੱਲੋਂ, ਉਹ ਤਾਂ ਚੱਕੇ ਗਏ ਸੀ। ਇਹਨਾਂ ਨੇ ਜਿਹੜਾ ਉਹ ਤੇ ਇਲਜ਼ਾਮ ਇਹ ਪਾਇਆ ਵੀ ਉਹਦੇ ਕੋਲ ਜਿਹੜੇ ਪਿਸਟਲ ਸੀਗਾ, ਜੇਕਰ ਉਹਦੇ ਕੋਲ ਪਿਸਟਲ ਹੁੰਦਾ ਤਾਂ ਸ਼ਾਇਦ ਸਾਨੂੰ ਰੋੜੇ ਚੱਕਣ ਦੀ ਵੀ ਨੌਬਤ ਨਾ ਆਉਂਦੀ।
ਹੂੰ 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 ਪਿਸਟਲ ਵਾਲੀ ਕਹਾਣੀ ਕੀ ਹੈ ਫਿਰ?
ਤੇ ਸ਼ਾਇਦ ਸਾਨੂੰ ਪਿਸਟਲ ਦੀ ਕਹਾਣੀ ਇਹ ਆ, ਇਹਨਾਂ ਜਿਹੜਾ ਨਜਾਇਜ਼ ਜਿਹੜੇ ਪਿਸਟਲ ਦੀ ਧਾਰਾ ਲਾਈ ਆ ਵਿੱਚ 7-8 ਧਾਰਾਂ ਲੱਗੀਆਂ ਹੋਈਆਂ ਇਹਨਾਂ ਤੇ ਇੱਕ ਪਰਚਾ ਜਿਹੜਾ, ਤੇ ਪਰਚੇ ਦੇ ਵਿੱਚ ਇਹਨਾਂ ਨੇ ਪਿਸਟਲ ਦੀ ਧਾਰਾ ਮਤਲਬ ਜਾਣ ਬੁੱਝ ਕੇ ਲਗਾਈ ਹੋਈ ਆ। ਜਦੋਂ ਪਿਸਟਲ ਦੀ ਧਾਰਾ ਵਿੱਚ ਆ ਗਈ ਤਾਂ ਉਹਦੀ 3 ਮਹੀਨੇ ਜ਼ਮਾਨਤ ਨਹੀਂ ਗਈ, 3 ਮਹੀਨੇ ਜ਼ਮਾਨਤ ਨਹੀਂ ਗਈ। ਇਹਨਾਂ ਨੇ ਸਾਰਾ ਕੁਝ ਪਲੈਨਿੰਗ ਦੇ ਮੁਤਾਬਿਕ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਾਰਾ ਕੁਝ ਇਹ ਕੀਤਾ ਵੀ ਜਿਹੜਾ ਵਿਸ਼ਵਦੀਪ ਆਪੇ ਬਾਹਰ ਨਾ ਆਵੇ ਤੇ 3 ਮਹੀਨਿਆਂ ਨੂੰ ਜਿਹੜਾ ਮਾਮਲਾ ਇਹਨਾਂ ਦੇ ਪਿੱਛੇ।
ਇਹਦੇ ਪਿੱਛੇ ਕੌਣ ਹੋ ਸਕਦਾ ਤੁਹਾਡੇ ਮੁਤਾਬਕ? ਸੈਕਟਰੀ ਤੋਂ ਬਿਨਾਂ ਵੀ ਕੋਈ ਲੋਕ ਹੋ ਸਕਦੇ?
ਹਾਂਜੀ, ਹੋ ਸਕਦੇ ਆ ਜੀ।
ਕੌਣ?
ਅਸੀਂ ਇਹ ਗੱਲ ਨਹੀਂ ਕਰਦੇ ਵੀ ਜਾਂ ਜਦੋਂ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਇਹ ਬੰਦੇ ਆ ਜਿਹੜੇ ਪਿੰਡ ਵਿੱਚ ਰਹਿ ਰਹੇ ਆ, ਇਹ ਆਮ ਆਦਮੀ ਪਾਰਟੀ ਦੇ ਬੰਦੇ ਆ।
ਹੂੰ
ਇਹਨਾਂ ਵੱਲੋਂ ਜਿਹੜਾ ਗੋਲਡੀ ਕੰਬੋਜ ਨੂੰ ਇਹ ਕਿਹਾ ਗਿਆ ਵੀ ਪਰਚਾ ਕੱਟਿਆ ਜਾਵੇ ਇਹਨਾਂ ਤੇ, ਗੋਲਡੀ ਕੰਬੋਜ ਨੂੰ ਇਹ ਕਿਹਾ ਗਿਆ।
ਹੂੰ ਹੂੰ
ਇਹਨਾਂ ਨੇ ਹਾਂ 10-15 ਫੋਨ ਲਾਏ ਆ ਉਹਨੂੰ, ਸਾਡੇ ਕੋਲ ਜਿਹੜੀ ਗੱਲ ਪਹੁੰਚੀ ਆ। ਇਹਨਾਂ ਨੇ ਜਦੋਂ ਫੋਨ ਲਾਏ ਆ, ਇਹਨਾਂ ਨੇ ਕਿਹਾ ਵੀ ਹਾਂ ਇਹਦੇ ਤੇ ਪਰਚਾ ਹੋਣਾ ਚਾਹੀਦਾ। ਜਿਹੜਾ ਇਹਨਾਂ ਨੂੰ 12 ਵਜੇ ਤੇ ਇਹਨਾਂ ਨੂੰ ਵਿਸ਼ਵਦੀਪ ਹੋਰਾਂ ਨੂੰ ਪੁਲਿਸ ਫੜ ਕੇ ਲੈ ਗਈ ਸੀ ਉੱਥੋਂ ਹੀ ਗਾਂਹ, ਉਧਰ ਦੀ ਉਧਰ ਹੀ ਨਾ ਤਾਂ ਘਰੇ ਆਉਣ ਦਿੱਤਾ, ਉਧਰ ਦੀ ਉਧਰ ਜਿਹੜਾ ਥਾਣੇ ਵਿੱਚ ਰੱਖ ਲਿਆ ਗਿਆ।
ਜੀ।
ਸਾਨੂੰ ਇਸ ਘਟਨਾ ਦੇ ਬਾਰੇ ਜਿਹੜਾ 1:30 ਵਜੇ ਸਾਨੂੰ ਪਤਾ ਲੱਗਿਆ। 1:30 ਵਜੇ ਦੇ ਵਿੱਚ ਵਿੱਚ ਮੈਂ ਥਾਣੇ ਗਈ ਹਾਂ ਖੁਦ। ਜਦੋਂ ਮੈਂ ਥਾਣੇ ਗਈ ਹਾਂ, ਜਦੋਂ ਮੈਂ ਉਹਨਾਂ ਨੂੰ ਵਿਸ਼ਵਦੀਪ ਹੋਰਾਂ ਨੂੰ ਤਿੰਨਾਂ ਨੂੰ ਵੇਖਿਆ, ਇਹਨਾਂ ਨੇ ਤਿੰਨਾਂ ਤੇ ਪਰਚਾ ਕੀਤਾ ਸੀ, ਜਤਿੰਦਰ, ਲਖਵਿੰਦਰ ਤੇ ਵਿਸ਼ਵਦੀਪ, ਤਿੰਨਾਂ ਤੇ ਪਰਚਾ ਕੱਟਿਆ ਗਿਆ। ਜਦੋਂ ਤਿੰਨੇ ਬੈਠੇ ਆ, ਮੈਂ ਜਾ ਕੇ ਗਈ ਹਾਂ, ਮੈਂ ਪੁੱਛਿਆ ਵਿਸ਼ਵਦੀਪ ਨੂੰ ਵੀ ਹਾਂ ਤੇਰੇ ਤੇ ਪਰਚਾ ਕਿਹੜੀ ਗੱਲ ਦਾ ਕੀਤਾ।
ਮੈਨੂੰ ਕਹਿੰਦਾ ਵੀ ਮੈਂ ਇਹਨੂੰ ਉਦੋਂ ਪਰਚਾ ਨਹੀਂ ਹੋਇਆ ਸੀ। ਮੈਂ ਕਿਹਾ ਵੀ ਕਿਹੜੀ ਗੱਲੋਂ ਫੜਿਆ ਤੁਹਾਨੂੰ?
ਤੁਸੀਂ ਕਹਿੰਦੇ ਨਾਲੇ ਪਰਚਾ ਹੋਇਆ ਸੀ ਕਿ ਪਤਾ ਨਹੀਂ ਸੀ ਤੁਹਾਨੂੰ?
ਸਾਨੂੰ ਇਹ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਜਿਹੜਾ ਪਰਚਾ ਉਸੇ ਟਾਈਮ ਕੱਟ ਦਿੱਤਾ ਗਿਆ। ਸਾਨੂੰ 5 ਵਜੇ ਪਤਾ ਲੱਗਿਆ ਵੀ ਇਹਨਾਂ ਨੇ ਪਰਚਾ ਕੱਟਤਾ। ਵਿਸ਼ਵਦੀਪ ਨੂੰ ਜਦੋਂ ਮੈਂ ਪੁੱਛਿਆ ਵੀ ਹਾਂ ਭਰਾ ਕਦੋਂ ਕੁ ਘਰੇ ਆਏਗਾ, ਮੈਨੂੰ ਕਹਿੰਦਾ ਪੁੱਤ, ਕਹਿੰਦਾ ਮੈਂ ਨਾ 4-5 ਵਜੇ ਦੇ ਨੂੰ ਘਰੇ ਆ ਜਾਊਂਗਾ। ਮੈਂ ਆਖਿਆ ਮੇਰਾ ਵੀਰ ਆ ਜੀ ਘਰੇ, ਮੈਂ ਉਹਨੂੰ ਇਹ ਗੱਲ ਕਹੀ ਹੈ। ਕਹਿੰਦਾ ਪੁੱਤ ਮੈਂ ਆ ਜਾਊਂਗਾ ਘਰੇ, 4-5 ਵਜੇ ਦੇ ਨੂੰ ਆ ਜਾਊਂਗਾ ਘਰੇ। ਤੇ ਜਦੋਂ ਮੈਂ ਫਿਰ ਮੈਂ ਉਸ ਟਾਈਮ ਮੈਂ ਘਰੇ ਆ ਗਈ, ਜਿਹੜਾ 5 ਵਜੇ ਮੈਂ ਗਈ ਆ, 4 ਵਜੇ ਸੌਰੀ ਮੈਂ ਗਈ ਆ। ਹਾਂ, ਉਹਨਾਂ ਨੂੰ ਜਦੋਂ ਵਿਸ਼ਵਦੀਪ ਨੂੰ, ਉਹਨਾਂ ਨੂੰ ਲਖਵਿੰਦਰ ਨੂੰ, ਜਤਿੰਦਰ ਨੂੰ ਤੇ ਵਿਸ਼ਵਦੀਪ ਨੂੰ ਇਹ ਉਦੋਂ 4 ਵਜੇ ਛੱਤ ਤੇ ਲੈ ਕੇ ਚੱਲੇ ਸੀ।
ਹੂੰ ਹੂੰ
ਜਦੋਂ ਮੈਂ ਇਹਨਾਂ ਦੀ ਬਾਂਹ ਫੜੀ ਜਾਂਦੇ ਸੀ, ਜੋ ਗੱਲ ਮੈਂ ਕਹੀ ਆ ਉਹ ਤੋਂ ਮੈਂ ਮੁੱਕਰਦੀ ਨਹੀਂ।
ਹੂੰ
ਮੈਂ ਕਿਹਾ ਵੀ ਹਾਂ ਇਹਨੇ ਕੋਈ ਕਤਲ ਕੀਤਾ ਵੀ ਤੁਸੀਂ ਉਹਨੂੰ ਐ ਫੜੀ ਬੈਠੇ ਹੋ।
ਹੂੰ
ਇੰਨੀ ਗੱਲ ਮੈਂ ਕੀਤੀ ਆ ਵੀ ਹਾਂ ਇਹਨੇ ਕੋਈ ਕਤਲ ਕੀਤਾ ਵੀ ਜਿਹੜੀ ਗੱਲੋਂ ਤੁਸੀਂ ਇਹਨੂੰ ਐ ਫੜਿਆ ਹੋਇਆ। ਤੇ ਉਹਨਾਂ ਨੇ ਚਲੋ ਛੱਡਤਾ। ਤੇ ਫਿਰ ਵੀ ਮੈਂ ਕਿਹਾ ਵੀ ਕਿਉਂ ਚੱਲੇ ਆ ਛੱਤ ਤੇ? ਮੈਂ ਕਿਹਾ ਵੀ ਮੈਨੂੰ ਨਾਲ ਲੈ ਕੇ ਜਾਓ। ਕਹਿੰਦੇ ਵੀ ਤੇਰਾ ਕੋਈ ਕੰਮ ਨਹੀਂਗਾ, ਤੈਨੂੰ ਛੱਤ ਤੇ ਨਹੀਂ ਲੈ ਕੇ ਜਾਣਾ। ਮੈਂ ਕਿਹਾ ਚਲੋ ਠੀਕ ਆ। ਮੈਨੂੰ ਜਿਹੜਾ ਇੱਕ ਮੇਰਾ ਜਿਹੜਾ ਬਾਈ ਗਿਆ ਸੀ ਮੇਰੇ ਨਾਲ, ਬਾਈ ਕਹਿੰਦਾ ਚੱਲ ਤੂੰ ਐਂ ਕਰ। ਮੈਨੂੰ ਵੈਸੇ ਵੀ ਜਦੋਂ ਦਾ ਵਿਸ਼ਵ ਬਿਮਾਰ ਹੋਇਆ ਉਦੋਂ ਬਾਅਦ ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਸੀਗੀ, ਮੈਨੂੰ ਡਿਪਰੈਸ਼ਨ ਦੀ ਪ੍ਰੋਬਲਮ ਸੀਗੀ। ਜਦੋਂ ਇਹ ਕਹਿੰਦੇ ਵੀ ਇਹਨੂੰ ਐਂ ਕਰ ਵਿਸ਼ਵ, ਤੂੰ ਇੱਕ ਵਾਰੀ ਨਾ ਵੀ ਗੱਲ ਕਰ ਲੈ ਇਹਦੇ ਨਾਲ, ਜੋ ਗੱਲ ਸਾਰੀ ਹੋਈ ਹੈ। ਕਹਿੰਦੇ ਵੀ ਤੂੰ ਐਂ ਕਰ, ਇਹਦੇ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਵੀ ਇਹ ਥੋੜਾ ਜਿਹਾ ਮੇਰਾ ਉਸ ਦਿਨ ਬੀਪੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ, ਬੀਪੀ ਵੱਧ ਗਿਆ ਸੀਗਾ, ਮੈਂ ਜੋ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀਗੀ। ਤੇ ਮੈਨੂੰ ਕਹਿੰਦੇ ਵਿਸ਼ਵ ਨੂੰ ਕਹਿੰਦੇ ਬਈ ਇਹਦੇ ਨਾਲ ਜ਼ਰੂਰ ਗੱਲ ਕਰ ਵੀ ਇਹ ਥੋੜਾ ਡਿਪਰੈਸ਼ਨ ਦੇ ਵਿੱਚ ਫੇਰ ਆਈ ਪਈ ਹੈ। ਜਦੋਂ ਮੈਂ ਇੰਨੀ ਗੱਲ ਬੋਲੀ ਵੀ ਹਾਂ ਛੱਡੋ ਇਹਨੂੰ, ਮੈਂ ਕਿਹਾ ਮੈਨੂੰ ਲੈ ਕੇ ਚੱਲੋ। ਨਹੀਂ ਲੈ ਕੇ ਗਏ, ਚਲੋ ਚਲੋ ਮੈਨੂੰ ਲੈ ਆਏ ਧੱਕੇ ਨਾਲ। ਮੈਂ ਆਖਿਆ ਫਿਰ ਮੈਨੂੰ ਮਤਲਬ ਮੈਨੂੰ ਦੱਸੋ ਕਦੋਂ ਕੁ ਛੱਡੋਗੇ ਵਿਸ਼ਵਦੀਪ ਨੂੰ, ਉਹਨਾਂ ਨੂੰ ਤਿੰਨਾਂ ਨੂੰ ਕਦੋਂ ਕੁ ਛੱਡੋਗੇ? ਇਹ ਆਂਦੇ ਵੀ ਐਂ ਕਰ ਤੂੰ 20-25 ਮਿੰਟ, 20 ਜਾਂ 25 ਮਿੰਟ ਇੰਤਜ਼ਾਰ ਕਰਨਾ ਤੇ ਅਸੀਂ ਵਿਸ਼ਵਦੀਪ ਨੂੰ 20-25 ਮਿੰਟ ਵਿੱਚ ਅਸੀਂ ਘਰੇ ਭੇਜ ਰਹੇ ਹਾਂ।
ਜੀ।
ਮੈਂ ਆਖਿਆ ਚਲੋ ਠੀਕ ਆ। ਮੈਂ ਉਸੇ ਟਾਈਮ ਜਿਹੜੇ ਥਾਣੇ ਚੋਂ ਬਾਹਰ ਆ ਗਈ, ਮੈਂ ਬਾਹਰ ਖੜੀ ਰਹੀ। ਤੇ ਉਸੇ ਟਾਈਮ ਸਾਨੂੰ ਖੜਿਆਂ ਨੂੰ ਸਾਨੂੰ ਜਿਹੜੇ 10 ਵੱਜ ਗਏ ਸੀ ਰਾਤ ਦੇ 10 ਵੱਜ ਗਏ ਸੀ। ਜਦੋਂ 9:30 ਹੋਏ ਆ, ਸਾਨੂੰ ਇਹ ਕਰਨ ਲੱਗ ਗਏ ਵੀ ਵਿਸ਼ਵਦੀਪ ਹੋਰਾਂ ਦੇ ਕੱਪੜੇ ਲੈ ਆਓ, ਤਿੰਨਾਂ ਦੇ ਕੱਪੜੇ ਲੈ ਆਓ।
ਅੱਛਾ।
ਤੇ ਮੈਂ ਆਖਿਆ ਵੀ ਕਿਹੜੀ ਗੱਲੋਂ? ਇਹ ਕਹਿੰਦੇ ਵੀ ਪਰਚਾ ਕੱਟਤਾ ਸੀ ਵਿਸ਼ਵਦੀਪ ਤੇ।
ਹੂੰ ਹੂੰ
ਜਦੋਂ ਪਰਚਾ ਕੱਟਿਆ ਗਿਆ ਤੇ ਅਸੀਂ ਚਲੋ ਤੁਹਾਨੂੰ ਪਤਾ ਵੀ ਜਦੋਂ ਘਰ ਦੇ ਜਦੋਂ ਮੈਂਬਰ ਦਾ ਕੋਈ ਇਹ ਗੱਲ ਸੁਣੇ ਤੇ ਬੰਦਾ ਹੋ ਹੀ ਜਾਂਦਾ ਥੋੜਾ ਚੁੱਪਚਾਪ। ਅਸੀਂ ਖੜ ਗਏ ਆਰਾਮ ਨਾਲ ਵੀ ਇਹ ਘਟਨਾ ਕੀ ਵਾਪਰ ਗਈ। ਇਹਨਾਂ ਨੇ ਤਾਂ ਕਿਹਾ ਸੀ 20-25 ਮਿੰਟ।
ਅੱਛਾ, ਫਿਰ ਜੇਲ੍ਹ ਭੇਜਤਾ ਉਹਨੂੰ।
ਉਹਨਾਂ ਨੂੰ ਜਿਹੜਾ ਮੁੜ ਕੇ ਉਸ ਦਿਨ ਰਾਤ ਨੂੰ ਇਹ ਕਹਿੰਦੇ ਸੀ ਵੀ ਪਿਸਟਲ ਉਹਦੇ ਕੋਲੋਂ, ਮਤਲਬ ਪਿਸਟਲ ਉਹਦੇ ਕੋਲ। ਪਿਸਟਲ ਦੀ ਮੈਂ ਰਾਤ ਨੂੰ ਵੀਡੀਓ ਪਾਈ ਆ, ਨੈਟ ਤੋਂ ਤੁਸੀਂ ਵਿਸ਼ਵਦੀਪ ਦੇ ਪੇਜ ਤੋਂ ਚੈੱਕ ਕਰ ਸਕਦੇ ਹੋ।
ਮੈਂ ਜਿਹੜਾ ਵੀਡੀਓ ਪਾਈ ਹੈ ਵੀ ਪਿਸਟਲ ਸਾਡਾ ਘਰੇ ਪਿਆ, ਰਾਤ ਨੂੰ ਵੀਡੀਓ ਪਾਈ ਹੈ ਮੈਂ। ਫਿਰ ਉਸ ਤੋਂ ਬਾਅਦ ਜਿਹੜਾ ਕੱਲ੍ਹ ਨੂੰ ਅਸੀਂ ਜਦੋਂ ਥਾਣੇ ਸੁਬਾਹ ਗਏ ਆ, ਚਾਹ ਪਾਣੀ ਫੜਾ ਕੇ ਆਂਦਾ ਵਿਸ਼ਵਦੀਪ ਨੂੰ, ਚਾਹ ਪਾਣੀ ਪਿਆ ਕੇ ਚਲੋ ਇੰਨੇ ਨੂੰ ਅਸੀਂ ਕਿਹਾ, ਇਹਨਾਂ ਨੇ ਚਲੋ ਕੋਈ ਗੱਲ ਨਿਕਲ ਆਈ, ਚਲੋ ਠੀਕ ਆ, ਤੁਹਾਨੂੰ ਵੀ ਪਤਾ ਵੀ ਗੱਲ ਤਾਂ ਬਣਾਈ ਬਹੁਤ ਜਾਂਦੀ ਹੁੰਦੀ ਆ, ਕੁਛ ਕੁ ਗੱਲਾਂ ਹੁੰਦੀਆਂ ਜਿਹੜੀਆਂ ਕੁਛ ਕੁ ਲੋਕਾਂ ਵੱਲੋਂ ਐਡ ਕੀਤੀਆਂ ਜਾਂਦੀਆਂ। ਇਹ ਕਹਿੰਦੇ ਵੀ ਵਿਸ਼ਵਦੀਪ ਤੇ ਅਸੀਂ NSA ਲਾਤੀ। ਜਦੋਂ ਮੈਨੂੰ ਕਿਸੇ ਨੇ ਇਹ ਗੱਲ ਕਹੀ, ਮੈਂ ਅਟੇ ਟਾਈਮ ਉੱਥੋਂ ਮੈਂ ਆਦੇ ਪਿੰਡ ਆ ਗਈ, ਮੈਂ ਪਿੰਡ ਆ ਗਈ। ਮੇਰਾ ਉਸ ਦਿਨ ਹੀ ਇਕੱਠ ਨੂੰ ਬਹੁਤ ਜਿਹੜਾ ਮੇਰਾ ਮਨ ਸੀ ਵੀ ਮੈਂ ਇਕੱਠ ਕਰੂੰਗੀ ਤੇ ਮੈਂ ਜਿਹੜਾ ਵਿਸ਼ਵਦੀਪ ਨੂੰ ਫਾਜ਼ਿਲਕਾ ਤੋਂ ਲਿਜਾਣ ਤੋਂ ਰੋਕੂੰਗੀ, ਜੋ ਮੇਰਾ ਮਨ ਸੀ।
ਹੂੰ
ਜਦੋਂ ਮੈਂ ਆਈ ਹਾਂ ਘਰੇ, ਮੈਂ ਆਖਿਆ, ਮੈਂ ਆਵਦੀ ਮੰਮੀ ਹੋਰਾਂ ਨੂੰ ਦੱਸਿਆ ਵੀ ਇਹ ਕਹਿੰਦੇ ਵੀ NSA ਲਾਈ ਆ ਵੀ ਜ਼ਮਾਨਤ ਦੀ।
ਤੁਹਾਨੂੰ ਕਿਹਾ ਕਿਹਨੇ ਸੀ NSA ਲਾਉਣ ਦਾ?
ਇਹ ਮਤਲਬ ਲੋਕਾਂ ਵੱਲੋਂ ਹੀ ਗੱਲ ਉੱਠ ਖੜੀ ਸੀ, ਪੁਲਿਸ ਨੇ ਨਹੀਂ ਕੋਈ ਕਨਫਰਮ ਕੀਤਾ ਸੀ।
ਅੱਛਾ, ਮਤਲਬ ਪੁਲਿਸ ਨੇ ਕੋਈ ਕਨਫਰਮ ਨਹੀਂ।
ਲੋਕਾਂ ਵੱਲੋਂ ਜਦੋਂ ਗੱਲ ਉੱਠੀ ਆ, ਮੈਂ ਘਰੇ ਆਈ ਆ, ਮੈਂ ਮੁੜ ਕੇ ਗੁਰਦੁਆਰਾ ਸਾਹਿਬ ਗਈ ਆ। ਗੁਰਦੁਆਰਾ ਸਾਹਿਬ ਮੈਂ ਗਈ ਆ, ਮੈਂ ਜਿਹੜਾ ਅਨਾਉਂਸਮੈਂਟ ਇਹ ਕਰਕੇ ਆਈ ਆ ਵੀ ਵਿਸ਼ਵਦੀਪ ਦਾ ਸਾਰੇ ਸਾਥ ਦਿੱਤਾ ਜਾਵੇ ਵਿਸ਼ਵਦੀਪ ਦਾ, ਤੇ ਵਿਸ਼ਵਦੀਪ ਹਰ ਇੱਕ ਨਾਲ ਖੜਦਾ। ਪਿੰਡ 'ਚ ਜਿਹੜਾ ਉਹਦੀ ਚਾਚੀ ਲੱਗਦੀ ਹੈ ਚਾਚੀ ਆ, ਜਿਹੜੀ ਤਾਈ ਲੱਗਦੀ ਹੈ ਤਾਈ ਆ, ਜਿਹੜੀ ਮਾਸੀ ਲੱਗਦੀ ਹੈ ਮਾਸੀ ਆ, ਜਿਹੜੀ ਭੈਣ ਲੱਗਦੀ ਹੈ ਭੈਣ ਆ। ਉਹਨੇ ਹਰ ਇੱਕ ਨੂੰ ਜਿਹੜਾ ਮਤਲਬ ਉਹਦਾ ਵਿਤਕਰਾ ਇੰਨਾ ਕੁ ਚੰਗਾ ਵਿਸ਼ਵਦੀਪ ਦਾ, ਕੋਈ ਪਿੰਡ ਦਾ ਬੰਦਾ ਇਹ ਨਹੀਂ ਕਹਿ ਸਕਦਾ ਵੀ ਵਿਸ਼ਵ ਨੇ ਕਦੇ ਸਾਡੇ ਨਾਲ ਉੱਚੀ ਆਵਾਜ਼ ਦੇ ਵਿੱਚ ਵੀ ਗੱਲ ਕੀਤੀ ਆ। ਵਿਸ਼ਵ ਦਾ ਨੇਚਰ ਹੀ ਇਦਾਂ ਦਾ, ਵਿਸ਼ਵ ਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਵਿਸ਼ਵ ਜਿਹੜਾ ਹੈਗਾ ਕਿਸੇ ਨਾਲ ਉੱਚੀ ਆਵਾਜ਼ ਦੇ ਵਿੱਚ ਵੀ ਗੱਲ ਕਰਦਾ। ਮੈਂ ਇਹੀ ਗੱਲਾਂ ਜਿਹੜੀਆਂ ਦੁਹਰਾ ਕੇ ਤੇ ਐਵੇਂ ਮੈਂ ਕਹਾਂ, ਸਾਡਾ ਜਿਹੜਾ ਅੱਧਾ ਪਿੰਡ ਸਾਡੇ ਉੱਥੇ ਨਾਲ ਖੜਾ।
ਤੇ ਹੁਣ ਜਿਹੜੇ ਮੈਂ ਹੋਰ ਸਹਿਯੋਗ ਦੇਣ ਵਾਲਿਆਂ ਦੀ ਗੱਲ ਕਰਦਾ ਵੀ ਵਿਸ਼ਵ ਨੇ ਤਾਂ ਹਰੇਕ ਦੇ ਵਾਸਤੇ ਆਵਾਜ਼ ਚੱਕੀ ਹੈ ਨਾ, ਤੇ ਉਹਦੇ ਵਾਸਤੇ ਕਿੰਨੇ ਕੁ ਲੋਕ ਆਏ ਬਾਹਰੋਂ ਤੁਹਾਡੇ ਲੋਕਲ ਤੋਂ?
ਹਾਂਜੀ ਹਾਂਜੀ। ਉਹਨੇ ਉਹਦੇ ਵਾਸਤੇ ਪਹਿਲਾਂ ਤਾਂ ਐਵੇਂ ਮੈਂ ਨਹੀਂ ਝੂਠ ਮਾਰਦੀ, ਪਹਿਲਾਂ ਤਾਂ ਜਿਹੜਾ ਅੱਜ 11 ਤਰੀਕ, 11 ਤਰੀਕ ਤੋਂ ਲੈ ਕੇ ਅੱਜ ਕਿੰਨੀ ਤਰੀਕ ਹੋ ਗਈ? 17, 16 ਤੇ 15, 15 ਤਰੀਕ ਤੱਕ ਕੋਈ ਮਤਲਬ ਉਹ ਨਹੀਂ ਹੋਇਆ।
ਹਾਂਜੀ।
ਹਾਂ, 3-4 ਜਣਿਆਂ ਨੇ ਵੀਡੀਓ ਜ਼ਰੂਰ ਪਾਈ ਸੀ ਵਿਸ਼ਵਦੀਪ ਦੇ ਹੱਕ ਵਿੱਚ, ਪਹਿਲਾਂ ਮਤਲਬ ਕੋਈ ਨਹੀਂ ਆਇਆ ਸੀ, ਇੰਟਰਵਿਊ ਵਾਲੇ ਆਉਂਦੇ ਰਹੇ ਆ।
ਹੂੰ
ਜਿਹੜਾ ਹਰ ਰੋਜ਼ ਇੰਟਰਵਿਊ ਵਾਲੇ ਆਉਂਦੇ ਸੀਗੇ।
ਹੂੰ ਹੁਣ ਕਿੰਨੇ ਕੁ ਲੋਕ ਆਏ ਆ ਨਾਲ ਸਹਿਯੋਗ ਦੇਣ ਵਾਸਤੇ?
ਤੇ ਹੁਣ ਤਾਂ ਵੈਸੇ ਜਿਹੜਾ ਨਿਹੰਗ ਜਥੇਬੰਦੀਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਜਿਹੜਾ ਕਿਸਾਨ ਜਥੇਬੰਦੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੇ ਜਿਹੜਾ ਮਜ਼ਦੂਰ ਜਥੇਬੰਦੀਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਕਾਸ਼ ਬੱਚੇ, ਇਹ ਹੁਣ ਮੈਨੂੰ ਇਹ ਦੱਸੋ ਕੇਸ ਦਾ ਸਟੇਟਸ ਕੀ ਹੈ?
ਹਾਂਜੀ, ਕੇਸ ਦਾ ਸਟੇਟਸ ਤਾਂ ਇਹੀ ਹੈ, ਜਦੋਂ ਅਸੀਂ ਮੁਲਾਕਾਤ ਕਰਨ ਗਏ ਹਾਂ ਪਰਸੋਂ ਵਿਸ਼ਵਦੀਪ ਨਾਲ, ਅਸੀਂ ਜਦੋਂ ਉੱਥੇ ਪਹੁੰਚੇ ਹਾਂ, ਪੁਲਿਸ ਮਤਲਬ ਜਿਹੜੇ ਪੁਲਿਸ ਵਾਲਿਆਂ ਵੱਲੋਂ ਇਹ ਗੱਲ ਕੀਤੀ ਗਈ ਸੀਗੀ ਵੀ 3 ਮਹੀਨੇ ਜ਼ਮਾਨਤ ਨਹੀਂ ਹੁੰਦੀ ਵਿਸ਼ਵਦੀਪ ਦੀ।
ਹੂੰ
ਅਸੀਂ ਕਿਹਾ ਵੀ ਇਹਨੇ ਤਾਂ ਕੁਛ ਕੀਤਾ ਹੀ ਨਹੀਂ, ਵੀ ਕਿਹੜੀ ਗੱਲੋਂ ਵੀ 3 ਮਹੀਨੇ ਲਗਾ ਦਿੱਤੇ ਗਏ ਆ। ਤੇ ਉਹ ਕਹਿੰਦੇ ਵੀ ਜਿਹੜੀ ਪਿਸਟਲ ਦੀ ਮਤਲਬ ਧਾਰਾ ਹੈਗੀ ਆ, ਪਿਸਟਲ ਦੀ ਧਾਰਾ ਇਹੋ ਜਿਹੀ ਆ ਵੀ 3 ਮਹੀਨੇ ਜ਼ਮਾਨਤ ਬਿਲਕੁਲ ਨਹੀਂ ਲਗਾ ਸਕਦੇ ਅਸੀਂ।
ਹੂੰ
ਹਾਂ,
ਤੇ ਹੁਣ ਤੁਹਾਡੀ ਵਿਉਂਤਬੰਦੀ ਕੀ ਹੈ?
ਸਾਡੀ ਵਿਉਂਤਬੰਦੀ ਇਹ ਆ, ਅਸੀਂ 19 ਤਰੀਕ ਨੂੰ ਫਾਜ਼ਿਲਕਾ ਦੇ ਵਿੱਚ ਅਸੀਂ ਜਿਹੜਾ SSP ਦਫ਼ਤਰ ਦੇ ਬਾਹਰ ਅਸੀਂ ਧਰਨਾ ਲਗਾ ਰਹੇ ਹਾਂ। 10 ਵਜੇ ਤੋਂ ਧਰਨਾ ਸਟਾਰਟ ਹੋਏਗਾ ਤੇ ਜਿੰਨਾ ਟਾਈਮ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਜਿਹੜਾ ਰੋਡ ਜਾਮ ਜਿਹੜਾ ਉੱਥੇ ਹੀ ਰਹੇਗਾ ਤੇ ਕੋਈ ਵੀ ਅਸੀਂ ਓਨਾ ਟਾਈਮ ਨਾ ਕੋਈ ਧਰਨਾ ਉੱਠੇਗਾ। ਜਿੰਨਾ ਟਾਈਮ ਵਿਸ਼ਵ ਤੋਂ ਪਰਚਾ ਰੱਦ ਨਹੀਂ ਹੁੰਦਾ, ਅਸੀਂ ਓਨਾ ਟਾਈਮ ਮਤਲਬ ਕੁਛ ਵੀ ਅਸੀਂ ਕਹਿ ਨਹੀਂ ਸਕਦੇ, ਅਸੀਂ ਓਨਾ ਟਾਈਮ ਧਰਨਾ ਨਹੀਂ ਉਠਾਉਂਦੇ।